ਪਿੰਡ ਦੇ ਵਿੱਚ ਪਹੁੰਚੇ ਹੋਏ ਹਾਂ, ਜਿੱਥੇ ਕਿ ਦੇਰ ਰਾਤ ਨਿਹੰਗ ਸਿੰਘ ਦੇ ਵੱਲੋਂ ਨੌਜਵਾਨ ਦਾ ਕੋਠੋਂ ਥਾਣੀ ਆ ਕੇ ਕਤਲ ਕਰ ਦਿੱਤਾ ਜਾਂਦਾ। ਤਾਂ ਇਸ ਵੇਲੇ ਅਸੀਂ ਉਹਨਾਂ ਦੇ ਘਰ ਦੀ ਤਸਵੀਰ ਸਾਂਝੀ ਕਰਦੇ ਪਏ ਹਾਂ, ਜਿੱਥੇ ਕਿ ਪੁਲਿਸ ਨੂੰ ਇਤਲਾਹ ਦਿੱਤੀ ਜਾਂਦੀ ਹੈ, ਜਿਸ ਤੋਂ ਬਾਅਦ ਪੁਲਿਸ ਮੁਲਾਜ਼ਮ ਵੀ ਉਸ ਘਰ ਦੇ ਵਿੱਚ ਪਹੁੰਚੇ ਹੋਏ ਨੇ। ਫਿਲਹਾਲ ਪੁਲਿਸ ਦੇ ਵੱਲੋਂ ਪੂਰੀ ਜਾਂਚ ਜਿਹੜੀ ਆ ਉਹ ਕੀਤੀ ਜਾ ਰਹੀ ਹੈ। ਤਾਂ ਦੇਰ ਰਾਤ ਇਹ ਨੌਜਵਾਨ ਘਰ ਦੇ ਵਿੱਚ ਇਕੱਲਾ ਸੀ, ਤਾਂ ਉਸ ਦੇ ਬੈਕ ਸਾਈਡ ਤੇ ਹੀ ਉਸ ਦਾ ਗਵਾਂਢੀ ਦਾ ਘਰ ਹੈ, ਜੋ ਕਿ ਉਸ ਨੂੰ ਦੇਖ ਲੈਂਦਾ ਹੈ ਕਿ ਦੇਰ ਰਾਤ ਉਹ ਇਕੱਲਾ ਕੋਠੇ ਦੇ ਉੱਪਰ ਜੋ ਕਿ ਸੈਰ ਕਰ ਰਿਹਾ। ਤਾਂ ਉਸ ਤੋਂ ਬਾਅਦ ਉਹ ਘਰ ਦੀ ਦੀਵਾਰ ਦੇ ਥਾਣੀ ਆਂਦਾ ਹੈ, ਤਾਂ ਉਸ ਤੋਂ ਬਾਅਦ ਉਸ ਦੇ ਆ ਕੇ ਕਈ ਤਰ੍ਹਾਂ ਦੇ ਵਾਰ ਕੀਤੇ ਜਾਂਦੇ ਨੇ। ਤਾਂ ਪੁਰਾਣੀ ਰੰਜਿਸ਼ ਦਾ ਮਾਮਲਾ ਦੱਸਿਆ ਜਾ ਰਿਹਾ। ਜਿਸ ਨੌਜਵਾਨ ਦੀ ਮੌਤ ਹੋਈ ਹੈ, ਤਾਂ ਉਸ ਦੀ ਤਸਵੀਰ ਵੀ ਅਸੀਂ ਤੁਹਾਡੇ ਨਾਲ ਸਾਂਝੀ ਕਰਦੇ ਪਏ ਹਾਂ। ਤਾਂ ਇਸ ਨੌਜਵਾਨ ਦਾ ਨਾਮ ਮਲਕੀਤ ਸਿੰਘ ਦੱਸਿਆ ਜਾ ਰਿਹਾ, 32 ਸਾਲ ਇਸ ਦੀ ਉਮਰ ਹੈ। ਤਾਂ ਉਸ ਦਾ ਦੇਰ ਰਾਤ ਜਿਹੜਾ ਕਤਲ ਕਰ ਦਿੱਤਾ ਜਾਂਦਾ, ਜਿਸ ਤੋਂ ਬਾਅਦ ਪਰਿਵਾਰਕ ਮੈਂਬਰ ਨੂੰ ਪਤਾ ਚੱਲਦਾ ਹੈ, ਤਾਂ ਉਹ ਵੀ ਸਵੇਰੇ ਇੱਥੇ ਪਹੁੰਚਦੇ ਨੇ। ਤਾਂ ਤੁਸੀਂ ਵੇਖ ਸਕਦੇ ਹੋ ਕਿ ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੋਇਆ ਪਿਆ।
ਸਾਡੇ ਵੀਰ ਨੇ ਜੀਣਾ ਏ, ਸਾਡੇ ਵੀਰ ਨੇ ਜੀਣਾ ਏ ਅਜੇ, ਸਾਡੇ ਵੀਰ ਨੇ ਜੀਣਾ ਏ ਅਜੇ। ਸਾਡੀ ਇਹੋ ਹੀ ਦੁਨੀਆ, ਇਹ ਵਧਿਆ ਨਹੀਂ ਆ, ਇਹਦਾ ਕੋਈ ਧੀ ਪੁੱਤ ਨਹੀਂ ਆ, ਪਰ ਸਾਡੀ ਦੁਨੀਆ ਏ, ਸਾਡੀ ਦੁਨੀਆ ਏ, ਸਾਡੀ ਦੁਨੀਆ ਏ, ਸਾਡੀ ਦੁਨੀਆ। ਕੋਠੇ ਤਾੜੀ ਮਾਰ ਕੇ ਮੇਰੇ ਵੀਰ। ਹਾਏ ਵੇ, ਮੇਰਾ ਵੀਰ ਆਪੇ ਚੱਲ ਜਾਂਦਾ, ਬਾਹਰ ਫੜ ਲੈਂਦਾ ਏ, ਬਾਹਰ ਮਾਰ ਦਿੰਦੇ ਆਖਣੇ ਆਪੇ ਮਰ ਗਿਆ। ਕੋਠੇ ਤਾੜੀ ਮਾਰ ਗਿਆ। ਮੇਰੀ ਦੁਨੀਆ ਈ, ਮੇਰੇ ਮਾਂ ਪਿਓ ਦਾ ਕੁਝ ਨਹੀਂ ਰਹਿ ਗਿਆ, ਹੈ ਨਹੀਂ ਕੁਝ ਵੀ, ਹੈ ਨਹੀਂ ਕੁਝ ਵੀ ਸਾਡਾ, ਸਾਡਾ ਕੁਝ ਨਹੀਂ ਆ। ਸਾਡੇ ਵੀਰ ਨੇ ਜੀਣਾ ਏ, ਸਾਡੇ ਵੀਰ ਨੇ ਜੀਣਾ।
ਹਾਲ ਉਸ ਨੌਜਵਾਨ ਦੇ ਉੱਪਰ ਕਈ ਤਰ੍ਹਾਂ ਦੇ ਹਮਲੇ ਕੀਤੇ ਗਏ, ਜਿਸ ਤੋਂ ਬਾਅਦ ਉਸ ਦੀ ਮੌਤ ਹੋ ਚੁੱਕੀ ਹੈ। ਤਾਂ ਤੁਸੀਂ ਵੇਖ ਸਕਦੇ ਹੋ ਕਿ ਅਸੀਂ ਤੁਹਾਨੂੰ ਘਰ ਦੀਆਂ ਤਸਵੀਰਾਂ ਸਾਂਝੀਆਂ ਕਰਦੇ ਪਏ ਹਾਂ, ਜਿੱਥੇ ਕਿ ਪਰਿਵਾਰਕ ਮੈਂਬਰ ਇੱਥੇ ਪਹੁੰਚੇ ਹੋਏ ਨੇ। ਉਹਨਾਂ ਦੇ ਵੱਲੋਂ ਦੱਸਿਆ ਜਾ ਰਿਹਾ ਕਿ ਪਰਿਵਾਰਕ ਮੈਂਬਰ ਜੋ ਕਿ ਰਾਤ ਨੂੰ ਕਿਸੇ ਕਾਰਨ ਬਾਹਰ ਗਏ ਹੋਏ ਸੀ, ਤਾਂ ਘਰ ਦੇ ਵਿੱਚ ਇਕੱਲਾ ਨੌਜਵਾਨ ਸੀ, ਜਿਸ ਦੀ ਮੌਤ ਹੋ ਚੁੱਕੀ ਆ। ਤਾਂ ਪਰਿਵਾਰਕ ਮੈਂਬਰ ਜਿਹੜੇ ਨੇ, ਉਹਨਾਂ ਦਾ ਰੋ ਰੋ ਕੇ ਬੁਰਾ ਹਾਲ ਹੋਇਆ ਪਿਆ, ਜਿਨ੍ਹਾਂ ਦੀ ਪੂਰੀ ਤਸਵੀਰ ਤੁਹਾਡੇ ਨਾਲ ਸਾਂਝੀ ਕਰਦੇ ਪਏ ਹਾਂ। ਤੇ ਕੁਝ ਪਰਿਵਾਰਕ ਮੈਂਬਰਾਂ ਨਾਲ ਗੱਲਬਾਤ ਵੀ ਕਰਾਂਗੇ। ਤੇ ਕੀ ਨਾਮ ਆ ਜੀ ਤੁਹਾਡਾ?
ਹਾਂਜੀ, ਬੱਚੇ ਦਾ ਮੇਰਾ ਰਾਜਵਿੰਦਰ ਕੌਰ।
ਤੇ ਕੀ ਹੋਇਆ ਤੁਹਾਡੇ ਬੱਚੇ ਨੂੰ, ਕਿਹਦੇ ਵੱਲੋਂ ਮਾਰਿਆ ਗਿਆ ਦੇਰ ਰਾਤ?
ਉਹ ਜੀ ਹੁਣੇ ਆਏ, ਹੁਣੇ ਆਏ ਅਜੇ ਤਾਂ ਸਾਨੂੰ ਕੀ ਗੱਲ।
ਕੀ ਹੋਇਆ ਕੀ ਇਹਨੂੰ?
ਇਹ ਮੁੰਡਾ ਮਤਲਬ ਕਿ ਮਾਰਿਆ ਗਿਆ, ਮੁੰਡੇ ਨੇ ਮਾਰ ਦਿੱਤਾ।
ਕਾਰਨ ਕੀ ਹੈ, ਕਿਉਂ ਮਾਰਿਆ ਗਿਆ?
ਏਦਾਂ ਹੀ ਕਿ ਕੋਈ ਮਤਲਬ ਕਿ ਬਾਹਰ ਕੋਈ ਬੋਲੇ ਬਾਲੇ ਹੋਣੇ ਸਰ, ਮਾੜਾ ਮੋਟਾ ਜਿਹਾ ਬੋਲੇ ਜੇ, ਤੇ ਇਹ ਘਰ ਨਹੀਂ ਸੀ, ਅੰਕਲ ਬਿਮਾਰ ਹੀ, ਉਹ ਲੈ ਕੇ ਗਏ, ਉਹਨੇ ਮੌਕਾ ਵੇਖ ਲਿਆ ਤੇ ਇਹਨੂੰ ਕੱਲੇ ਨੂੰ ਢਾਹ ਲਿਆ ਕੋਠੇ ਦੇ ਉੱਪਰ। ਪਹਿਲਾਂ ਆ ਗਿਆ ਥੱਲੇ, ਉਹ ਕਿਤੇ ਲੁਕਿਆ ਰਿਹਾ, ਇਹ ਫੋਨ ਰਹਿ ਗਿਆ ਤਾਂ ਕੋਠੇ ਤੇ ਫੋਨ ਲੈਣ ਗਿਆ, ਉੱਥੇ ਕਾਪਿਆ ਗਿਆ।
ਤਾਂ ਦੇਰ ਰਾਤ ਇਕੱਲਾ ਹੀ ਘਰ ਦੇ ਵਿੱਚ?
ਨਹੀਂ, ਦਿਨੇ ਤੇ ਠੀਕ ਹੀ ਸੀ, ਰਾਤ ਕੱਲਾ।
ਇਕੱਲਾ ਸੀ ਘਰ ਦੇ ਵਿੱਚ?
ਕੱਲਾ ਸੀ ਰਾਤੀ।
ਤੇ ਬਾਕੀ ਪਰਿਵਾਰਕ ਮੈਂਬਰ ਕਿੱਥੇ ਗਏ ਸੀ?
ਇਹ ਭੈਣਾਂ ਸਹੁਰੇ ਆ ਦੋਨੇ, ਇਹ ਕੱਲਾ ਕੱਲਾ।
ਤਾਂ ਪਹਿਲਾਂ ਵੀ ਕਈ ਵਾਰ ਝਗੜਾ ਹੋ ਚੁੱਕਾ ਉਸ ਦੇ ਨਾਲ?
ਪਤਾ ਨਹੀਂ ਇਹਦਾ।
ਕਿਹਾ ਜਾ ਰਿਹਾ ਕਿ ਪਹਿਲਾਂ ਹੀ ਬਹੁਤ ਵਾਰ ਰਾਜੀਨਾਮਾ ਹੋਇਆ ਸੀ, ਉਸ ਤੋਂ ਬਾਅਦ। ਹਾਂਜੀ।
ਪਹਿਲਾਂ ਕਦੀ ਸੁਣਿਆ ਤਾਂ ਨਹੀਂ ਅਸੀਂ, ਅੱਜ ਹੀ ਜ਼ਿਆਦਾ ਸੁਣਿਆ ਕਿ ਆਹ ਗੱਲ ਹੋਈ। ਉਹ ਵੀ ਮੰਮੀ ਪਾਪਾ ਘਰ ਨਹੀਂ ਹੈਗੇ ਵੀ, ਤੇ ਬਾਕੀ ਇਹ 12-1 ਵਜੇ ਦੀ ਗੱਲ ਆ, ਸਾਰੇ ਘਰੋਂ ਘਰੀ ਸੁੱਤੇ ਸੀ। ਜਦੋਂ ਮਾਰ ਕੁੱਟ ਗਿਆ ਤੇ ਕਿਤੇ ਬਾਅਦ ਚ ਹੌਲੀ ਹੌਲੀ ਪਤਾ ਲੱਗਾ ਵੀ ਕੀ ਬਣਿਆ ਕੀ ਨਹੀਂ।
ਤੇ ਕੀ ਕਹਿਣਾ ਚਾਹੁੰਦੇ, ਪੁਲਿਸ ਤੁਹਾਡੇ ਘਰ ਦੇ ਵਿੱਚ ਪਹੁੰਚੀ ਹੋਈ ਆ ਕੀ?
ਇਹ ਤੇ ਹੁਣ ਉਹਨਾਂ ਨੂੰ
ਉਹ ਵੀ ਇਸ ਤਰ੍ਹਾਂ ਹੀ ਮਰੇ ਮੁੰਡਾ ਵੀ।
ਅੱਛਾ ਜੀ।
ਹਾਂਜੀ।
ਭੱਜਿਆ ਆ ਹੁਣ ਘਰੋਂ?
ਪਤਾ ਨਹੀਂ ਜੇ ਹੁਣ ਹਜੇ ਭੱਜ ਗਿਆ, ਫਰਾਰ ਹੋ ਗਿਆ ਹੁਣ। ਦੋ ਭੈਣ ਉਹ ਮਾਂ ਤਿੰਨੇ ਪਿਓ ਰਹਿੰਦੇ ਘਰੇ।
ਤਾਂ ਪਿੰਡ ਦੇ ਵਿੱਚ ਹੋਰ ਵੀ ਕਾਫੀ ਝਗੜੇ ਕਰਦਾ ਹੈ?
ਹਾਂਜੀ, ਆਂਦੇ ਕਿੰਨੇ ਅੰਮ੍ਰਿਤ ਛਕਿਆ ਆਪਣੇ ਵੱਲੋਂ ਨੇ, ਆਪਣਾ ਵੀ ਗਿੱਟੇ ਬਦਮਾਸ਼ ਬਣਿਆ ਆਪਣੇ ਆਪ ਨੂੰ, ਆਂਦੇ ਦਿਮਾਗ ਪਾਗਲ ਹੈ ਉਹਦਾ, ਕਿੱਦਾਂ ਪਾਗਲ ਹੋ ਸਕਦਾ? ਹਾਂਜੀ।
ਹਾਂਜੀ, ਆਪਣਾ ਨਾਮ ਦੱਸੋ, ਤੁਸੀਂ ਕੀ ਲੱਗਦੇ?
ਮੈਂ ਸਰ, ਮੇਰਾ ਨਾਮ ਹੈਗਾ ਰਾਜਪਾਲ ਸਿੰਘ, ਸਨ ਆਫ ਸਵਰਨ ਸਿੰਘ। ਮੈਂ ਮਜੀਠਾ ਰੋਡ ਗੰਡਾ ਸਿੰਘ ਵਾਲੀ ਮੇਰੀ ਰਿਹਾਇਸ਼ ਹੈ। ਮੈਂ ਇਹਨਾਂ ਦਾ ਜੀਜਾ ਵਾਂ, ਠੀਕ ਹੈ, ਜਿਹੜੇ ਲੜਕੇ ਦਾ ਮਰਡਰ ਹੋਇਆ ਵਾ। ਤੇ ਮਰਡਰ ਇਹ ਹੋਇਆ ਕਿ ਮੈਂ ਅੱਗੇ ਵੀ ਇੱਕ ਦੋ ਵਾਰੀ ਆਇਆ, ਚਲੋ ਮਾੜਾ ਮੋਟਾ ਉਹਨਾਂ ਦਾ ਤੂੰ ਤੂੰ ਮੈਂ ਮੈਂ ਹੋਇਆ ਸੀ, ਕੋਈ ਗੱਲ ਨਹੀਂ ਹੈਗੀ। ਬਾਕੀ ਉਹਨੂੰ ਆਉਣਾ ਆਉਣਾ ਕਹਿਣਾ, ਆਪਾਂ ਹੁਣ ਲੰਗੇ ਨੂੰ ਲੰਗਾ ਕਹੀਏ, ਕਾਣੇ ਨੂੰ ਕਾਣਾ ਕਹੀਏ, ਗੁੱਸਾ ਕਰਦਾ। ਉਹ ਚੀਜ਼ ਦੇ ਕੁਝ ਹਾਲਾਤ ਹੁੰਦੇ ਹੋਏ ਹੌਲੀ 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 ਅੱਗ ਬਲਦੀ ਬਲਦੀ ਇਹਨੇ ਵੇਖਿਆ ਮੰਮੀ ਪਾਪਾ ਨਹੀਂ ਹੈਗਾ, ਮਗਰੋਂ ਦੀ ਵਾਰਦਾਤ ਕਰਕੇ ਗਿਆ। ਕੁਛ ਧਮਕੀਆਂ ਲਾਉਂਦਾ ਪਿੰਡ ਦੇ ਵਿੱਚ, ਹੋਰ ਵੀ ਬਜ਼ੁਰਗਾਂ ਨੂੰ ਕੁੱਟਿਆ, ਦੋ ਚਾਰ ਜਣਿਆਂ ਨੂੰ। ਕਹਿੰਦਾ ਮੇਰੇ ਕੋਲੋਂ ਗੋਲੀਆਂ ਮਾਰ ਦੂੰਗਾ ਜੇ ਮੇਰੇ ਪਿੰਡ 'ਚ ਕਿਸੇ ਨੇ ਮੇਰੀ ਵਾਰਦਾਤ ਕੀਤੀ ਜਾਂ ਕੋਈ। ਤਾਈਓ ਬਿਆਨ ਅਸੀਂ ਦੇਣ ਦੇ ਆ। ਪਿੰਡ ਵਾਲਿਆਂ ਨੂੰ ਬਹੁਤ ਧਮਕੀ ਲਾ ਕੇ ਪਿੰਡ ਵਾਲਿਆਂ ਨੂੰ ਗਾੜੀ ਲਾਇਆ ਇਕੱਲੇ ਨੇ, ਤੇ ਬਣਦੀ ਕਾਰਵਾਈ ਨੂੰ ਵੱਧ ਤੋਂ ਵੱਧ ਸਜ਼ਾ ਹੋਣੀ ਚਾਹੀਦੀ, ਫਾਂਸੀ।
ਕਿਵੇਂ ਮਾਰਿਆ ਕਿਵੇਂ ਗਿਆ ਇਹਨੂੰ?
ਇਹਨੂੰ ਕੁੱਟ-ਕੁੱਟ ਮਾਰਿਆ, ਕਿਰਪਾਨ ਲੈ ਗਿਆ ਸੀ ਤੇ ਜੇ ਕੋਈ ਪਿੰਡ ਦਾ ਆਉਂਦਾ ਸੀ ਤਾਂ ਉਹਨੂੰ ਕਹਿੰਦਾ ਮੈਂ ਤੁਹਾਡੇ ਗੋਲੀ ਮਾਰ ਦੇਣੀ। ਗੋਲੀ ਵੱਖਰੀ, ਕਿਰਪਾਨ ਵੱਖਰੀ ਫੜੀ ਸੀ।
ਉਹ ਵੀ ਨਿਹੰਗ ਸਿੰਘ ਸੀ?
ਹਾਂ, ਉਹ ਨਿਹੰਗ ਸਿੰਘ ਸੀ, ਇਹ ਨਿਹੰਗ ਸਿੰਘ ਨਹੀਂ ਸੀ ਮੇਰਾ ਸਾਲਾ। ਤੁਸੀਂ ਜਾ ਕੇ ਥੱਲੇ ਵੇਟ ਤੇ ਵੇਖੋ ਦਾ ਕਿੱਡਾ ਪਾਉਣਾ ਤੇ ਇਸ ਕਰਕੇ ਉਹਨੇ ਆਪਣਾ ਫਾਇਦਾ ਚੁੱਕਿਆ ਵਾ।
ਤੇ ਜਿਹਦੇ ਵੱਲੋਂ ਮਾਰਿਆ ਗਿਆ ਉਹ ਵੀ ਰਿਸ਼ਤੇਦਾਰ ਇਹਨਾਂ ਦਾ?
ਨਾ ਨਾ, ਕੋਈ ਰਿਸ਼ਤੇਦਾਰ ਨਹੀਂ ਹੈਗਾ ਜੀ। ਮਹਾਰਾਜ ਮਹੱਲੇ ਵਾਲੇ, ਪਿੰਡ 'ਚ ਹੀ ਰਹਿੰਦਾ, ਜਹਾਂਗੀਰ ਕਲੋਨੀਆਂ 'ਚ। ਸਾਰੇ ਕਹਿੰਦੇ ਆ ਵੀ ਇਹ ਬੰਦਾ ਇੱਥੋਂ ਨਿਕਲਣਾ ਚਾਹੀਦਾ ਵਾ, ਘਰ ਇਹਨਾਂ ਦਾ ਸੀਲ ਹੋਣਾ ਚਾਹੀਦਾ ਵਾ।
ਘਰ ਕਿੱਧਰ ਦੀ ਆਇਆ ਉਹ?
ਕਿੱਧਰ ਦੀ ਬੈਕ ਸਾਈਡ ਦੇ ਸਾਰੇ ਉਹ ਹੈਗਾ ਵਾ, ਤੁਸੀਂ ਆਪੇ ਥੋੜਾ ਜਿਹਾ ਐਂਟਰੀ ਕੈਮਰੇ ਦੀ ਮਾਰੋ, ਬੈਕ ਸਾਈਡ ਥਾਣੀ ਆਇਆ ਵਾ। ਉਹ ਆਪਣੇ ਨੂੰ ਬਹੁਤ ਸਮਝਦਾ ਵੀ ਮੈਂ ਬਦਮਾਸ਼ ਹੈਗਾ ਵਾ, ਮੇਰੇ ਕੋਲ ਆ ਆਹ ਜਿੰਨੇ ਕੁ ਚਾਰ ਕੁ ਘਰ ਆ, 200 ਜਣੇ ਆ ਜੇ ਤੇ ਵੈਸੇ ਘਾਬਰ ਜਾਂਦਾ ਵਾ, ਤੇ ਉਹ ਪਿੱਤਲ ਦਾ ਡਰਾਵਾ ਇਹਨਾਂ ਨੂੰ ਦਿੰਦਾ ਵਾ ਵੀ ਮੈਂ ਗੋਲੀਆਂ ਲੰਘਾ ਦੇਣੀਆਂ ਵਾ। ਉਹਦੇ ਕੋਲ ਪਹਿਲਾਂ ਇਹ ਚੀਜ਼ ਕਵੇ, ਨਾਲੇ ਇੱਕ ਤੇ ਤੌਰ ਤੇ ਕਹਿੰਦਾ ਵੀ ਮੈਂ ਮੈਂਟਲ ਆ। ਮੇਰੀ ਇਹ ਕਾਰਵਾਈ ਬਣਦੀ ਹੈ ਕਿ ਫੇਰ ਇੱਕ ਵਾਰੀ ਉਹਦਾ ਮੈਂਟਲੀ ਵਾਲਾ ਟੈਸਟ ਹੋਵੇ, ਫਿਰ ਤੁਹਾਨੂੰ ਪਤਾ ਲੱਗੇ ਵੀ ਇਹ ਮੈਂਟਲ ਦਾ ਕਾਹਦੇ ਵਾਸਤੇ ਕਰਨ ਡਿਆ ਰੋਲ।
ਹਥਿਆਰ ਹੈਗਾ?
ਹਥਿਆਰ ਹੈਗਾ ਉਹਦੇ ਕੋਲ ਜੀ, ਉਹ 5 ਫੁੱਟ ਦੀ ਕਿਰਪਾਨ ਆ ਉਹਦੇ ਕੋਲ, 6 ਹੈਗਾ ਉਹਦੇ ਕੋਲ।
ਗਲ ਘੁੱਟ ਕੇ ਮਾਰਿਆ ਗਿਆ?
ਹਾਂ, ਗਲ ਘੁੱਟ ਕੇ ਨਹੀਂ, ਕੁੱਟ-ਕੁੱਟ ਮਾਰਿਆ। ਹੈਗਾ ਨਹੀਂ ਨਾ, ਬੱਚਾ ਹੀ ਨਾ ਗਾੜੀ, ਸਮਝ ਲਓ ਉਮਰ ਪੱਕੀ, ਬੱਚਾ ਹੀ ਨਾ। ਕੁੱਟ-ਕੁੱਟ ਕੇ ਪੈਂਚ ਮਾਰੇ ਉਹਦੇ ਮੂੰਹ ਤੇ। ਵੇਖੋ ਜਾ ਕੇ ਥੱਲੇ ਕੈਮਰੇ ਦੇ ਵਿੱਚ ਕੀ ਹਾਲਾਤ ਕੀਤੇ ਗਏ, ਗੁੱਜੀਆਂ ਮਾਰੇ। ਜਦੋਂ ਮੈਂ ਸਰ ਆਇਆ ਉਦੋਂ ਨੂੰ ਉਹਨਾਂ ਨੂੰ ਡੀ ਫੋਰ ਡੈਡ ਹੋ ਗਏ ਸੀ।
ਤੁਸੀਂ ਵੇਖ ਸਕਦੇ ਹੋ ਕਿ ਪਰਿਵਾਰਕ ਮੈਂਬਰਾਂ ਦੇ ਨਾਲ ਗੱਲਬਾਤ ਕੀਤੀ ਗਈ ਹੈ। ਫਿਲਹਾਲ ਉਹਨਾਂ ਵੱਲੋਂ ਦੱਸਿਆ ਜਾ ਰਿਹਾ ਕਿ ਜਿਸ ਨਿਹੰਗ ਸਿੰਘ ਦੇ ਵੱਲੋਂ ਇਹਨਾਂ ਦੇ ਬੱਚੇ ਨੂੰ ਆ ਕੇ ਮਾਰਿਆ ਗਿਆ ਹੈ, ਤਾਂ ਉਹ ਪਹਿਲਾਂ ਵੀ ਕਈ ਵਾਰ ਪਿੰਡ ਦੇ ਵਿੱਚ ਲੜ ਚੁੱਕਾ ਹੈ, ਤਾਂ ਬਹੁਤ ਵਾਰ ਝਗੜਾ ਕਰ ਚੁੱਕਾ ਹੈ, ਤਾਂ ਬਦਮਾਸ਼ ਆਪਣੇ ਆਪ ਨੂੰ ਆਖਦਾ ਹੈ। ਤਾਂ ਤੁਸੀਂ ਵੇਖ ਸਕਦੇ ਹੋ ਕਿ ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੋਇਆ ਹੈ, ਤਾਂ ਉਹਨਾਂ ਦੇ ਨਾਲ ਵੀ ਜ਼ਰੂਰ ਗੱਲਬਾਤ ਕੀਤੀ ਗਈ ਸੀ।
ਤੇ ਕੀ ਕਹਿਣਾ ਚਾਹੁੰਦੇ ਹੋ ਜੀ, ਕੀ ਹੋਇਆ ਤੁਹਾਡੇ ਭਰਾ ਨੂੰ?
ਹਾਏ, ਸਾਡੇ ਵੀਰ ਨੂੰ ਮਾਰਤਾ, ਸਾਡਾ ਵੀਰ ਮੁਕਾਤਾ ਜੇ, ਹੋਰ ਜੀਣਾ ਨਹੀਂ।
ਕੱਲੇ ਨੂੰ ਵੇਖ।
ਹਾਏ, ਉਹਨੂੰ ਕੱਲੇ ਨੂੰ ਵੇਖ ਕੇ ਪੈ ਗਿਆ। ਹਾਏ, ਮੇਰਾ ਵੀਰ ਨੂੰ ਕੱਲੇ ਨੂੰ। ਹਾਏ, ਮੇਰਾ ਵੀਰ ਬੱਚਿਆਂ ਵਰਗਾ, ਕਿਤੇ ਮਾਰਨ ਲੱਗੇ ਨੇ ਤਰਸ ਨਹੀਂ ਖਾਦਾ। ਹਾਏ ਵੀਰਾ ਵੇ, ਵੇ ਮੈਂ ਦੁਨੀਆ ਇਕੱਠੀ ਕਰ ਲੈਂਦਾ, ਵੇ ਦੁਨੀਆ ਇਕੱਠੀ ਕਰ ਲੈਂਦਾ ਮੇਰਾ ਵੀਰ, ਮੇਰਾ ਵੀਰ ਬਚ ਜਾਂਦਾ, ਮੇਰਾ ਵੀਰ ਬਚ
ਉਹਨੂੰ ਵੀ ਸਜ਼ਾ ਚਾਹੀਦੀ ਏਦਾਂ ਹੀ ਕਰੇ। ਉਹ ਵੀ ਇਸ ਤਰ੍ਹਾਂ ਹੀ ਜਾਵੇ। ਪਾਓ ਕੱਪੜਾ ਪਾ ਦੋ, ਕੀ ਕਰਦੇ ਜੇ ਭੈਣਾਂ ਇਹਨਾਂ ਨੂੰ ਮੈਂ।
ਤਾਂ ਤੁਸੀਂ ਵੇਖ ਸਕਦੇ ਹੋ ਕਿ ਉਸ ਦੀ ਭੈਣ ਦੇ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਦੇਰ ਰਾਤ ਉਸ ਦੇ ਵੱਲੋਂ ਆ ਕੇ ਇਹ ਘਿਨਾਉਣਾ ਕੰਮ ਕੀਤਾ ਗਿਆ ਹੈ।
ਜਾਂਦਾ।
ਤਾਂ ਕੰਧ ਟੱਪ ਕੇ ਜਿਹੜਾ ਨੌਜਵਾਨ ਆ ਉਹ ਆਉਂਦਾ, ਤਾਂ ਉਸ ਤੋਂ ਬਾਅਦ ਕਈ ਤਰ੍ਹਾਂ ਦੇ ਵਾਰ ਕਰਕੇ ਵਾਰ ਕਰਦਾ ਹੈ, ਜਿਸ ਤੋਂ ਬਾਅਦ ਮਲਕੀਤ ਨਾਮ ਦੇ ਨੌਜਵਾਨ ਦੀ ਮੌਤ ਹੋ ਜਾਂਦੀ ਹੈ। ਤਾਂ ਤੁਸੀਂ ਵੇਖ ਸਕਦੇ ਹੋ ਕਿ ਪੂਰਾ ਪਿੰਡ ਇਸ ਵੇਲੇ ਘਰ ਦੇ ਬਾਹਰ ਇਕੱਠਾ ਹੋਇਆ, ਪੁਲਿਸ ਵੀ ਪਹੁੰਚੀ ਹੋਈ ਹੈ। ਪੁਲਿਸ ਦੇ ਵੱਲੋਂ ਪੂਰੀ ਜਿਹੜੀ ਹੈ ਜਾਂਚ ਉਹ ਕੀਤੀ ਜਾ ਰਹੀ ਹੈ। ਫਿਲਹਾਲ ਜਿਸ ਨੌਜਵਾਨ ਦੇ ਵੱਲੋਂ ਕਤਲ ਕੀਤਾ ਗਿਆ ਤਾਂ ਉਹ ਘਰ ਤੋਂ ਫਰਾਰ ਹੋ ਚੁੱਕਾ ਹੈ। ਤਾਂ ਇਸ ਮਾਮਲੇ ਦੇ ਵਿੱਚ ਅਸੀਂ ਪੁਲਿਸ ਦੇ ਅਧਿਕਾਰੀਆਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ।
ਹਾਂਜੀ ਸਰ, ਜਿਹੜਾ ਡੈਥ ਮਰਡਰ ਹੈ,
ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਹੋ, ਕੀ ਹੈ ਜੀ ਇੱਥੇ?
ਇਹ ਆਏ ਆ ਮੌਕੇ ਤੇ, ਮਲਕੀਤ ਸਿੰਘ ਆ ਕੋਈ ਛੋਟੀ ਹਾਈਟ ਦਾ, ਜਿਸ ਤਰ੍ਹਾਂ ਬੌਣਾ ਟਾਈਪ ਹੁੰਦੇ ਆ, ਉਹਦੇ ਤੋਂ ਸ਼ਾਇਦ ਪਿੱਛੇ ਨਿਹੰਗ ਦੇ ਬਾਣੇ 'ਚ ਇੱਕ ਨਿਹੰਗ ਸਿੰਘ ਆ ਸੁਖਦੇਵ, ਉਹਨਾਂ ਨਾਲ ਕਿਤੇ ਨਿੱਕੀਆਂ ਨਿੱਕੀਆਂ ਗੱਲਾਂ ਤੋਂ ਟਕਰਾਅ ਇਹਦੀ ਹੁੰਦੀ ਰਹਿੰਦੀ, ਜਾਂ ਬੌਣਾ ਕਹਿਣ ਤੋਂ ਜਾਂ ਕੋਈ ਗੱਲ ਮੰਨੋ। ਉਹ ਰਾਤੀ ਪਤਾ ਨਹੀਂ ਜਾਂ ਉਹ ਜੋ ਪਿੰਡ ਵਾਲੇ ਦੱਸਦੇ ਆ ਵੀ ਗੋਲੀ ਗੱਟਾ ਵੀ ਕਿਤੇ ਖਾਂਦਾ ਹੈ, ਉਹਦੇ 'ਚ ਹੋ ਸਕਦਾ ਇਹਨਾਂ ਦੀ ਤੂੰ ਤੂੰ ਮੈਂ ਮੈਂ ਟਕਰਾਰ ਹੋਈ ਹੈ ਤੇ ਉਹਨੇ ਉਹਦਾ ਗੁੱਝੀਆਂ ਸੱਟਾਂ ਮਾਰ ਕੇ ਕੁਛ ਮਾਰ ਦਿੱਤਾ ਉਹਨੂੰ।
ਕੋਠੇ ਤੋਂ ਥੱਲੇ ਸੁੱਟਿਆ ਗਿਆ ਜੀ?
ਕਿਹੜਾ ਪਿੰਡ ਕਿਹੜਾ?
ਇਹ ਜਹਾਂਗੀਰ ਕਲੋਨੀ ਆ।
ਜਹਾਂਗੀਰ ਕਲੋਨੀ ਜੀ।
ਹਾਂਜੀ, ਨਹੀਂ, ਇਹਦੇ ਬਾਰੇ ਤਸਦੀਕ ਕਰਾਂਗੇ।
ਸਰ, ਕੋਠੇ ਤੋਂ ਥੱਲੇ ਸੁੱਟਿਆ ਗਿਆ ਜੀ?
ਮ੍ਰਿਤਕ ਸ਼ਾਦੀशुदा ਸੀ ਕਿ?
ਨਹੀਂ, ਅਨਮੈਰਿਡ ਆ, ਛੋਟੀ ਹਾਈਟ ਦਾ ਬੌਣਾ ਟਾਈਪ, ਉਹਦੇ ਉਸੇ ਗੱਲ ਤੋਂ ਉਹਨਾਂ ਦੀ ਕੋਈ ਵਜ੍ਹਾ ਬਣਦੀ।
ਕਿੰਨੀ ਕੁ ਉਮਰ ਹੈ?
ਸਰ, ਅਰੈਸਟ ਕੀਤਾ ਗਿਆ ਜਿਹਦੇ ਵੱਲੋਂ ਕਤਲ?
30 34 ਸਾਲ ਆ। ਨਹੀਂ, ਉਹ ਫਰਾਰ ਆ, ਲੱਭ
ਹਾਂਜੀ,
ਤੇ ਹੁਣ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਗਈ?
ਲਾਂਗੇ ਉਹਨੂੰ। ਆਹ ਮੁਕੱਦਮਾ ਦਰਜ ਕਰਾਂਗੇ, ਮਰਡਰ ਜੋ ਉਹਨੇ ਕੀਤਾ ਹੈ।
ਠੀਕ।
ਇਹਨਾਂ ਦੇ ਫਾਦਰ ਸਾਹਿਬ ਦਾ ਬਿਆਨ ਲਿਖ ਰਹੇ ਚਰਨਜੀਤ, ਮਨਜੀਤ।
ਫਾਦਰ ਹਾਂਜੀ। ਹਾਂਜੀ ਜੀ ਸਰ।
ਫਾਦਰ ਸਾਹਿਬ ਦਾ ਉਹਨਾਂ ਦੇ ਬਿਆਨ ਲਿਖਾਂਗੇ, ਉਹਦੇ ਤੇ ਕਾਰਵਾਈ ਕਰਾਂਗੇ।
ਆਏ ਸੀ ਪੁਲਿਸ ਦੇ ਅਧਿਕਾਰੀ ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਗਈ ਹੈ। ਫਿਲਹਾਲ ਉਹਨਾਂ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਕਿ ਇਸ ਨੌਜਵਾਨ ਦਾ ਪਹਿਲਾਂ ਵੀ ਕਈ ਵਾਰ ਇਸ ਨੌਜਵਾਨ ਦੇ ਨਾਲ ਝਗੜਾ ਹੋ ਚੁੱਕਾ ਹੈ, ਤਾਂ ਪਿੰਡ ਵਾਲਿਆਂ ਦੇ ਵੱਲੋਂ ਰਾਜੀਨਾਮਾ ਕਰਵਾ ਦਿੱਤਾ ਜਾਂਦਾ ਸੀ। ਦੇਰ ਰਾਤ ਜਦੋਂ ਉਹ ਘਰ ਦੇ ਵਿੱਚ ਇਕੱਲਾ ਹੁੰਦਾ ਹੈ ਤਾਂ ਨੌਜਵਾਨ ਕੋਠੋਂ ਥਾਣੀ ਆ ਕੇ ਉਸ ਦੇ ਉੱਪਰ ਕਈ ਤਰ੍ਹਾਂ ਦੇ ਤਿੱਖੇ ਵਾਰ ਕਰਦਾ, ਜਿਸ ਵਿੱਚ ਉਸ ਦੀ ਮੌਤ ਹੋ ਚੁੱਕੀ ਹੈ। ਪੁਲਿਸ ਦੇ ਵੱਲੋਂ ਕਿਹਾ ਜਾ ਰਿਹਾ ਕਿ ਪਰਚਾ ਦਰਜ ਕਰ ਲਿਆ ਗਿਆ ਤਾਂ ਜਲਦ ਹੀ ਇਸ ਦੀ ਗ੍ਰਿਫਤਾਰੀ ਕੀਤੀ ਜਾਏਗੀ। ਹੁਣ ਦੇਖਣਾ ਹੋਵੇਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਪੁਲਿਸ ਕਦੋਂ ਇਸ ਨੌਜਵਾਨ ਨੂੰ ਗ੍ਰਿਫਤਾਰ ਕਰਦੀ ਹੈ। ਜਗਬਾਣੀ ਟੀਵੀ ਦੇ ਲਈ ਸਾਹਿਲ, ਅੰਮ੍ਰਿਤਸਰ। ਦਿਨ ਦਿਹਾੜੇ ਅੰਮ੍ਰਿਤਸਰ ਦੇ ਜਹਾਂਗੀਰ ਪਿੰਡ ਦੇ ਵਿੱਚ ਪਹੁੰਚੇ ਹੋਏ ਹਾਂ, ਜਿੱਥੇ ਕਿ ਦੇਰ ਰਾਤ ਨਿਹੰਗ ਸਿੰਘ ਦੇ ਵੱਲੋਂ ਨੌਜਵਾਨ ਦਾ ਕੋਠੋਂ ਥਾਣੀ ਆ ਕੇ ਕਤਲ ਕਰ ਦਿੱਤਾ ਜਾਂਦਾ। ਤਾਂ ਇਸ ਵੇਲੇ ਅਸੀਂ ਉਹਨਾਂ ਦੇ ਘਰ ਦੀ ਤਸਵੀਰ ਸਾਂਝੀ ਕਰਦੇ ਪਏ ਹਾਂ, ਜਿੱਥੇ ਕਿ ਪੁਲਿਸ ਨੂੰ ਇਤਲਾਹ ਦਿੱਤੀ ਜਾਂਦੀ ਹੈ, ਜਿਸ ਤੋਂ ਬਾਅਦ ਪੁਲਿਸ ਮੁਲਾਜ਼ਮ ਵੀ ਉਸ ਘਰ ਦੇ ਵਿੱਚ ਪਹੁੰਚੇ ਹੋਏ ਨੇ। ਫਿਲਹਾਲ ਪੁਲਿਸ ਦੇ ਵੱਲੋਂ ਪੂਰੀ ਜਾਂਚ ਜਿਹੜੀ ਆ ਉਹ ਕੀਤੀ ਜਾ ਰਹੀ ਹੈ। ਤਾਂ ਦੇਰ ਰਾਤ ਇਹ ਨੌਜਵਾਨ ਘਰ ਦੇ ਵਿੱਚ ਇਕੱਲਾ ਸੀ, ਤਾਂ ਉਸਦੇ ਬੈਕ ਸਾਈਡ ਤੇ ਹੀ ਉਸਦਾ ਗਵਾਂਢੀ ਦਾ ਘਰ ਹੈ, ਜੋ ਕਿ ਉਸ ਨੂੰ ਦੇਖ ਲੈਂਦਾ ਹੈ ਕਿ ਦੇਰ ਰਾਤ ਉਹ ਇਕੱਲਾ ਕੋਠੇ ਦੇ ਉੱਪਰ ਜੋ ਕਿ ਸੈਰ ਕਰ ਰਿਹਾ, ਤਾਂ ਉਸ ਤੋਂ ਬਾਅਦ ਉਹ ਘਰ ਦੀ ਦੀਵਾਰ ਦੇ ਥਾਣੀ ਆਂਦਾ ਹੈ, ਤਾਂ ਉਸ ਤੋਂ ਬਾਅਦ ਉਸ ਦੇ ਆ ਕੇ ਕਈ ਤਰ੍ਹਾਂ ਦੇ ਵਾਰ ਕੀਤੇ ਜਾਂਦੇ ਨੇ। ਤਾਂ ਪੁਰਾਣੀ ਰੰਜਿਸ਼ ਦਾ ਮਾਮਲਾ ਦੱਸਿਆ ਜਾ ਰਿਹਾ। ਜਿਸ ਨੌਜਵਾਨ ਦੀ ਮੌਤ ਹੋਈ ਹੈ, ਤਾਂ ਉਸ ਦੀ ਤਸਵੀਰ ਵੀ ਅਸੀਂ ਤੁਹਾਡੇ ਨਾਲ ਸਾਂਝੀ ਕਰਦੇ ਪਏ ਹਾਂ। ਤਾਂ ਇਸ ਨੌਜਵਾਨ ਦਾ ਨਾਮ ਮਲਕੀਤ ਸਿੰਘ ਦੱਸਿਆ ਜਾ ਰਿਹਾ, 32 ਸਾਲ ਇਸ ਦੀ ਉਮਰ ਹੈ। ਤਾਂ ਉਸ ਦਾ ਦੇਰ ਰਾਤ ਜਿਹੜਾ ਕਤਲ ਕਰ ਦਿੱਤਾ ਜਾਂਦਾ, ਜਿਸ ਤੋਂ ਬਾਅਦ ਪਰਿਵਾਰਕ ਮੈਂਬਰ ਨੂੰ ਪਤਾ ਚੱਲਦਾ ਹੈ ਤਾਂ ਉਹ ਵੀ ਸਵੇਰੇ ਇੱਥੇ ਪਹੁੰਚਦੇ ਨੇ। ਤਾਂ ਤੁਸੀਂ ਵੇਖ ਸਕਦੇ ਹੋ ਕਿ ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੋਇਆ ਪਿਆ।
ਸਾਡੇ ਵੀਰ ਨੇ ਜੀਣਾ ਏ, ਸਾਡੇ ਵੀਰ ਨੇ ਜੀਣਾ ਏ ਅਜੇ, ਸਾਡੇ ਵੀਰ ਨੇ ਜੀਣਾ ਏ ਅਜੇ। ਸਾਡੀ ਇਹੋ ਹੀ ਦੁਨੀਆ, ਇਹ ਵਧਿਆ ਨਹੀਂ ਆ, ਇਹਦਾ ਕੋਈ ਧੀ ਪੁੱਤ ਨਹੀਂ ਆ, ਪਰ ਸਾਡੀ ਦੁਨੀਆ ਏ, ਸਾਡੀ ਦੁਨੀਆ ਏ, ਸਾਡੀ ਦੁਨੀਆ ਏ, ਸਾਡੀ ਦੁਨੀਆ, ਕੋਠੇ ਦਾੜੀ ਮਾਰ ਦਿੱਤਾ ਮੇਰੇ ਵੀਰ ਨੂੰ। ਹਾਏ ਵੇ ਮੇਰਾ ਵੀਰ ਆਪੇ ਚੱਲ ਜਾਂਦਾ, ਬਾਹਰ ਫੜ ਲੈਂਦਾ ਏ, ਬਾਹਰ ਮਾਰ ਦਿੰਦੇ, ਆਖਣਾ ਆਪੇ ਮਰ ਗਿਆ। ਕੋਠੇ ਦਾੜੀ ਮਾਰ ਗਿਆ। ਮੇਰੀ ਦੁਨੀਆ ਹੀ, ਮੇਰੇ ਮਾਂ ਪਿਓ ਦਾ ਕੁਝ ਨਹੀਂ ਰਹਿ ਗਿਆ, ਹੈ ਨਹੀਂ ਕੁਝ ਵੀ, ਹੈ ਨਹੀਂ ਕੁਝ ਵੀ ਸਾਡਾ, ਸਾਡਾ ਕੁਝ ਨਹੀਂ ਆ। ਸਾਡੇ ਵੀਰ ਨੇ ਜੀਣਾ ਏ, ਸਾਡੇ ਵੀਰ ਨੇ ਜੀਣਾ।
ਹਾਲ ਉਸ ਨੌਜਵਾਨ ਦੇ ਉੱਪਰ ਕਈ ਤਰ੍ਹਾਂ ਦੇ ਹਮਲੇ ਕੀਤੇ ਗਏ, ਜਿਸ ਤੋਂ ਬਾਅਦ ਉਸ ਦੀ ਮੌਤ ਹੋ ਚੁੱਕੀ ਹੈ। ਤਾਂ ਤੁਸੀਂ ਵੇਖ ਸਕਦੇ ਹੋ ਕਿ ਅਸੀਂ ਤੁਹਾਨੂੰ ਘਰ ਦੀਆਂ ਤਸਵੀਰਾਂ ਸਾਂਝੀਆਂ ਕਰਦੇ ਪਏ ਹਾਂ, ਜਿੱਥੇ ਕਿ ਪਰਿਵਾਰਕ ਮੈਂਬਰ ਇੱਥੇ ਪਹੁੰਚੇ ਹੋਏ ਨੇ। ਉਹਨਾਂ ਦੇ ਵੱਲੋਂ ਦੱਸਿਆ ਜਾ ਰਿਹਾ ਕਿ ਪਰਿਵਾਰਕ ਮੈਂਬਰ ਜੋ ਕਿ ਰਾਤ ਨੂੰ ਕਿਸੇ ਕਾਰਨ ਬਾਹਰ ਗਏ ਹੋਏ ਸੀ, ਤਾਂ ਘਰ ਦੇ ਵਿੱਚ ਇਕੱਲਾ ਨੌਜਵਾਨ ਸੀ ਜਿਸ ਦੀ ਮੌਤ ਹੋ ਚੁੱਕੀ ਆ। ਤਾਂ ਪਰਿਵਾਰਕ ਮੈਂਬਰ ਜਿਹੜੇ ਨੇ ਉਹਨਾਂ ਦਾ ਰੋ ਰੋ ਕੇ ਬੁਰਾ ਹਾਲ ਹੋਇਆ ਪਿਆ, ਜਿਨ੍ਹਾਂ ਦੀ ਪੂਰੀ ਤਸਵੀਰ ਤੁਹਾਡੇ ਨਾਲ ਸਾਂਝੀ ਕਰਦੇ ਪਏ ਹਾਂ। ਤੇ ਕੁਝ ਪਰਿਵਾਰਕ ਮੈਂਬਰਾਂ ਨਾਲ ਗੱਲਬਾਤ ਵੀ ਕਰਾਂਗੇ। ਤੇ ਕੀ ਨਾਮ ਆ ਜੀ ਤੁਹਾਡਾ?
ਹਾਂਜੀ, ਬੱਚੇ ਦਾ ਮੇਰਾ ਰਾਜਵਿੰਦਰ ਕੌਰ।
ਤੇ ਕੀ ਹੋਇਆ ਤੁਹਾਡੇ ਬੱਚੇ ਨੂੰ, ਕਿਹਦੇ ਵੱਲੋਂ ਮਾਰਿਆ ਗਿਆ ਦੇਰ ਰਾਤ?
ਉਹ ਜੀ ਹੁਣੇ ਆਏ, ਹੁਣੇ ਆਏ ਅਜੇ ਤਾਂ ਸਾਨੂੰ ਕੀ ਗੱਲ।
ਕੀ ਹੋਇਆ ਕੀ ਇਹਨੂੰ?
ਇਹ ਮੁੰਡਾ ਮਤਲਬ ਕਿ ਮਾਰਿਆ ਗਿਆ, ਮੁੰਡੇ ਨੇ ਮਾਰ ਦਿੱਤਾ।
ਕਾਰਨ ਕੀ ਹੈ, ਕਿਉਂ ਮਾਰਿਆ ਗਿਆ?
ਏਦਾਂ ਹੀ ਕਿ ਕੋਈ ਮਤਲਬ ਕਿ ਬਾਹਰ ਕੋਈ ਬੋਲੇ ਬਾਲੇ ਹੋਣੇ ਸਰ, ਮਾੜਾ ਮੋਟਾ ਜਿਹਾ ਬੋਲੇ ਜੇ, ਤੇ ਇਹ ਘਰ ਨਹੀਂ ਸੀ, ਅੰਕਲ ਬਿਮਾਰ ਹੀ, ਉਹ ਲੈ ਕੇ ਗਏ, ਉਹਨੇ ਮੌਕਾ ਵੇਖ ਲਿਆ ਤੇ ਇਹਨੂੰ ਕੱਲੇ ਨੂੰ ਢਾਹ ਲਿਆ ਕੋਠੇ ਦੇ ਉੱਪਰ। ਪਹਿਲਾਂ ਆ ਗਿਆ ਥੱਲੇ, ਉਹ ਕਿਤੇ ਲੁਕਿਆ ਰਿਹਾ, ਇਹ ਫੋਨ ਰਹਿ ਗਿਆ ਤਾਂ ਕੋਠੇ ਤੇ ਫੋਨ ਲੈਣ ਗਿਆ ਤੇ ਉੱਥੇ ਕਾਪਿਆ ਗਿਆ।
ਤਾਂ ਦੇਰ ਰਾਤ ਇਕੱਲਾ ਹੀ ਘਰ ਦੇ ਵਿੱਚ?
ਨਹੀਂ, ਦਿਨੇ ਤੇ ਠੀਕ ਹੀ ਸੀ, ਰਾਤ ਕੱਲਾ।
ਇਕੱਲਾ ਸੀ ਘਰ ਦੇ ਵਿੱਚ?
ਕੱਲਾ ਸੀ ਰਾਤੀ।
ਤੇ ਬਾਕੀ ਪਰਿਵਾਰਕ ਮੈਂਬਰ ਕਿੱਥੇ ਗਏ ਸੀ?
ਇਹ ਭੈਣਾਂ ਸਹੁਰੇ ਆ ਦੋਨੇ, ਇਹ ਕੱਲਾ ਕੱਲਾ।
ਤਾਂ ਪਹਿਲਾਂ ਵੀ ਕਈ ਵਾਰ ਝਗੜਾ ਹੋ ਚੁੱਕਾ ਉਸ ਦੇ ਨਾਲ?
ਪਤਾ ਨਹੀਂ ਇਹਦਾ
ਕਿਹਾ ਜਾ ਰਿਹਾ ਕਿ ਪਹਿਲਾਂ ਹੀ ਬਹੁਤ ਵਾਰ ਰਾਜੀਨਾਮਾ ਹੋਇਆ ਸੀ, ਉਸ ਤੋਂ ਬਾਅਦ। ਹਾਂਜੀ।
ਪਹਿਲਾਂ ਕਦੀ ਸੁਣਿਆ ਤਾਂ ਨਹੀਂ ਅਸੀਂ, ਅੱਜ ਹੀ ਜ਼ਿਆਦਾ ਸੁਣਿਆ ਕਿ ਆਹ ਗੱਲ ਹੋਈ, ਉਹ ਵੀ ਮੰਮੀ ਪਾਪਾ ਘਰ ਨਹੀਂ ਹੈਗੇ ਵੀ। ਤੇ ਬਾਕੀ ਇਹ 12-1 ਵਜੇ ਦੀ ਗੱਲ ਆ, ਸਾਰੇ ਘਰੋਂ ਘਰੀ ਸੁੱਤੇ ਸੀ। ਜਦੋਂ ਮਾਰ ਕੁੱਟ ਗਿਆ ਤੇ ਕਿਤੇ ਬਾਅਦ ਚ ਹੌਲੀ ਹੌਲੀ ਪਤਾ ਲੱਗਾ ਵੀ ਕੀ ਬਣਿਆ ਕੀ ਨਹੀਂ।
ਤੇ ਕੀ ਕਹਿਣਾ ਚਾਹੁੰਦੇ, ਪੁਲਿਸ ਤੁਹਾਡੇ ਘਰ ਦੇ ਵਿੱਚ ਪਹੁੰਚੀ ਹੋਈ ਆ, ਕੀ?
ਇਹ ਤੇ ਹੁਣ ਉਹਨਾਂ ਨੂੰ ਗਈ
ਇਹ ਉਹ ਵੀ ਇਸ ਤਰ੍ਹਾਂ ਹੀ ਮਰੇ ਮੁੰਡਾ ਵੀ।
ਅੱਛਾ ਜੀ।
ਹਾਂਜੀ।
ਭੱਜਿਆ ਹੋਇਆ ਹੁਣ ਘਰੋਂ?
ਪਤਾ ਨਹੀਂ ਜੀ, ਹੁਣ ਹਜੇ ਭੱਜ ਗਿਆ, ਫਰਾਰ ਹੋ ਗਿਆ ਹੁਣ।
ਦੋ ਭੈਣ ਉਹ ਮਾਂ ਤਿੰਨੇ ਪਿਓ ਰਹਿੰਦੇ ਘਰੇ।
ਤਾਂ ਪਿੰਡ ਦੇ ਵਿੱਚ ਹੋਰ ਵੀ ਕਾਫੀ ਝਗੜੇ ਕਰਦਾ ਹੈ?
ਹਾਂਜੀ, ਆਂਦੇ ਕਿੰਨੇ ਅੰਮ੍ਰਿਤ ਛਕਿਆ ਆਪਣੇ ਵੱਲੋਂ ਨੇ, ਆਪਣਾ ਵੀ ਗਿੱਟੇ ਬਦਮਾਸ਼ ਬਣਿਆ ਆਪਣੇ ਆਪ ਨੂੰ, ਆਂਦੇ ਦਿਮਾਗ ਪਾਗਲ ਹੈ ਉਹਦਾ, ਕਿੱਦਾਂ ਪਾਗਲ ਹੋ ਸਕਦਾ? ਹਾਂਜੀ।
ਹਾਂਜੀ, ਆਪਣਾ ਨਾਮ ਦੱਸੋ, ਤੁਸੀਂ ਕੀ ਲੱਗਦੇ ਹੋ?
ਮੈਂ ਸਰ, ਮੇਰਾ ਨਾਮ ਹੈਗਾ ਰਾਜਪਾਲ ਸਿੰਘ, ਸਨ of Swaran Singh. ਮੈਂ ਮਜੀਠਾ ਰੋਡ ਗੰਡਾ ਸਿੰਘ ਵਾਲੀ ਮੇਰੀ ਰਿਹਾਇਸ਼ ਹੈ। ਮੈਂ ਇਹਨਾਂ ਦਾ ਜੀਜਾ ਵਾਂ, ਠੀਕ ਹੈ, ਜਿਹੜੇ ਲੜਕੇ ਦਾ ਮਰਡਰ ਹੋਇਆ ਵਾ। ਤੇ ਮਰਡਰ ਇਹ ਹੋਇਆ ਕਿ ਮੈਂ ਅੱਗੇ ਵੀ ਇੱਕ ਦੋ ਵਾਰੀ ਆਇਆ, ਚਲੋ ਮਾੜਾ ਮੋਟਾ ਉਹਨਾਂ ਦਾ ਤੂੰ ਤੂੰ ਮੈਂ ਮੈਂ ਹੋਇਆ ਸੀ, ਕੋਈ ਗੱਲ ਨਹੀਂ ਹੈਗੀ। ਬਾਕੀ ਉਹਨੂੰ ਆਉਣਾ ਆਉਣਾ ਕਹਿਣਾ, ਆਪਾਂ ਹੁਣ ਲੰਗੇ ਨੂੰ ਲੰਗਾ ਕਹੀਏ, ਕਾਣੇ ਨੂੰ ਕਾਣਾ ਕਹੀਏ, ਗੁੱਸਾ ਕਰਦਾ। ਉਹ ਚੀਜ਼ ਦੇ ਕੁਝ ਹਾਲਾਤ ਹੁੰਦੇ ਹੋਏ ਹੌਲੀ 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 ਅੱਗ ਬਲਦੀ ਬਲਦੀ ਇਹਨੇ ਵੇਖਿਆ ਮੰਮੀ ਪਾਪਾ ਨਹੀਂ ਹੈਗਾ, ਮਗਰੋਂ ਦੀ ਵਾਰਦਾਤ ਕਰਕੇ ਗਿਆ। ਕੁਛ ਧਮਕੀਆਂ ਲਾਉਂਦਾ ਪਿੰਡ ਦੇ ਵਿੱਚ, ਹੋਰ ਵੀ ਬਜ਼ੁਰਗਾਂ ਨੂੰ ਕੁੱਟਿਆ, ਦੋ ਚਾਰ ਜਣਿਆਂ ਨੂੰ। ਕਹਿੰਦਾ ਮੇਰੇ ਕੋਲੋਂ ਗੋਲੀਆਂ ਮਾਰ ਦੂੰਗਾ ਜੇ ਮੈਂ ਪਿੰਡ 'ਚ ਕਿਸੇ ਨੇ ਮੇਰੀ ਵਾਰਦਾਤ ਕੀਤੀ ਜਾਂ ਕੋਈ। ਤਾਈਓ ਬਿਆਨ ਅਸੀਂ ਦੇਣ ਦੇ ਆ। ਪਿੰਡ ਵਾਲਿਆਂ ਨੂੰ ਬਹੁਤ ਧਮਕੀ ਲਾ ਕੇ ਪਿੰਡ ਵਾਲਿਆਂ ਨੂੰ ਅਗਾੜੀ ਲਾਇਆ ਇਕੱਲੇ ਨੇ, ਤੇ ਬਣਦੀ ਕਾਰਵਾਈ ਨੂੰ ਵੱਧ ਤੋਂ ਵੱਧ ਸਜ਼ਾ ਹੋਣੀ ਚਾਹੀਦੀ, ਫਾਂਸੀ।
ਕਿਵੇਂ ਮਾਰਿਆ ਕਿਵੇਂ ਗਿਆ ਇਹਨੂੰ?
ਇਹਨੂੰ ਕੁੱਟ-ਕੁੱਟ ਮਾਰਿਆ, ਕਿਰਪਾਨ ਲੈ ਗਿਆ ਸੀ ਤੇ ਜੇ ਕੋਈ ਪਿੰਡ ਦਾ ਆਉਂਦਾ ਸੀ ਤੇ ਉਹਨੂੰ ਕਹਿੰਦਾ ਮੈਂ ਤੁਹਾਡੇ ਗੋਲੀ ਮਾਰ ਦੇਣੀ। ਗੋਲੀ ਵੱਖਰੀ, ਕਿਰਪਾਨ ਵੱਖਰੀ ਫੜੀ ਸੀ।
ਉਹ ਵੀ ਨਿਹੰਗ ਸਿੰਘ ਸੀ?
ਹਾਂ, ਉਹ ਨਿਹੰਗ ਸਿੰਘ ਸੀ, ਇਹ ਨਿਹੰਗ ਸਿੰਘ ਨਹੀਂ ਸੀ ਮੇਰਾ ਸਾਲਾ। ਤੁਸੀਂ ਜਾ ਕੇ ਥੱਲੇ ਵੇਟ ਤੇ ਵੇਖੋ ਉਹਦਾ ਕਿੱਡਾ ਬੌਣਾ ਤੇ ਇਸ ਕਰਕੇ ਉਹਨੇ ਆਪਣਾ ਫਾਇਦਾ ਚੁੱਕਿਆ ਵਾ।
ਤੇ ਜਿਹਦੇ ਵੱਲੋਂ ਮਾਰਿਆ ਗਿਆ ਉਹ ਵੀ ਰਿਸ਼ਤੇਦਾਰ ਇਹਨਾਂ ਦਾ?
ਨਾ ਨਾ, ਕੋਈ ਰਿਸ਼ਤੇਦਾਰ ਨਹੀਂ ਹੈਗਾ ਜੀ ਮਹਾਰਾਜ, ਮਹੱਲੇ ਵਾਲਾ ਪਿੰਡ 'ਚ ਹੀ ਰਹਿੰਦਾ, ਜਹਾਂਗੀਰ ਕਲੋਨੀਆਂ 'ਚ।
ਪਿੰਡ 'ਚ ਹੀ ਰਹਿੰਦਾ ਪਿੰਡ।
ਸਾਰੇ ਕਹਿੰਦੇ ਆ ਵੀ ਇਹ ਬੰਦਾ ਇੱਥੋਂ ਨਿਕਲਣਾ ਚਾਹੀਦਾ ਵਾ, ਘਰ ਇਹਨਾਂ ਦਾ ਸੀਲ ਹੋਣਾ ਚਾਹੀਦਾ ਵਾ।
ਘਰ ਕਿੱਧਰ ਦੀ ਆਇਆ ਉਹ?
ਕਿੱਧਰ ਦੀ ਬੈਕ ਸਾਈਡ ਦੇ ਸਾਰੇ ਉਹ ਹੈਗਾ ਵਾ, ਤੁਸੀਂ ਆਪੇ ਥੋੜਾ ਜਿਹਾ ਐਂਟਰੀ ਕੈਮਰੇ ਦੀ ਮਾਰੋ, ਬੈਕ ਸਾਈਡ ਥਾਣੀ ਆਇਆ ਵਾ। ਉਹ ਆਪਣੇ ਨੂੰ ਬਹੁਤ ਸਮਝਦਾ ਵੀ ਮੈਂ ਬਦਮਾਸ਼ ਹੈਗਾ ਵਾ, ਮੇਰੇ ਕੋਲ ਆ ਜਿੰਨੇ ਕੁ ਚਾਰ ਕੁ ਘਰ ਆ, 200 ਜਣੇ ਆ ਜੇ ਤੇ ਵੈਸੇ ਘਾਬਰ ਜਾਂਦਾ ਵਾ, ਤੇ ਉਹ ਪਿੱਤਲ ਦਾ ਡਰਾਵਾ ਇਹਨਾਂ ਨੂੰ ਦਿੰਦਾ ਵਾ ਵੀ ਮੈਂ ਗੋਲੀਆਂ ਲੰਘਾ ਦੇਣੀਆਂ ਵਾ। ਉਹਦੇ ਕੋਲ ਪਹਿਲਾਂ ਇਹ ਚੀਜ਼ ਕਵੇ, ਨਾਲੇ ਇੱਕ ਤੇ ਤੌਰ ਤੇ ਕਹਿੰਦਾ ਵੀ ਮੈਂ ਮੈਂਟਲ ਆ। ਮੇਰੀ ਇਹ ਕਾਰਵਾਈ ਬਣਦੀ ਹੈ ਕਿ ਫੇਰ ਇੱਕ ਵਾਰੀ ਉਹਦਾ ਮੈਂਟਲੀ ਵਾਲਾ ਟੈਸਟ ਹੋਵੇ, ਫਿਰ ਤੁਹਾਨੂੰ ਪਤਾ ਲੱਗੇ ਵੀ ਇਹ ਮੈਂਟਲ ਦਾ ਕਾਹਦੇ ਵਾਸਤੇ ਕਰਨ ਡਿਆ ਰੋਲ।
ਉਹਦੇ ਕੋਲ ਹਥਿਆਰ ਹੈਗਾ ਜੀ?
ਹਥਿਆਰ ਹੈਗਾ ਉਹਦੇ ਕੋਲ ਜੀ, ਉਹ 5 ਫੁੱਟ ਦੀ ਕਿਰਪਾਨ ਆ ਉਹਦੇ ਕੋਲ, 6 ਹੈਗਾ ਉਹਦੇ ਕੋਲੋਂ।
ਗਲ ਘੁੱਟ ਕੇ ਮਾਰਿਆ ਗਿਆ?
ਹਾਂ, ਗਲ ਘੁੱਟ ਕੇ ਨਹੀਂ, ਕੁੱਟ-ਕੁੱਟ ਮਾਰਿਆ। ਹੈਗਾ ਨਹੀਂ ਨਾ, ਬੱਚਾ ਹੀ ਨਾ ਅਗਾੜੀ, ਸਮਝ ਲਓ ਉਮਰ ਪੱਕੀ ਬੱਚਾ ਹੀ ਨਾ। ਕੁੱਟ-ਕੁੱਟ ਕੇ ਪੈਂਚ ਮਾਰੇ ਉਹਦੇ ਮੂੰਹ ਤੇ, ਵੇਖੋ ਜਾ ਕੇ ਥੱਲੇ ਕੈਮਰੇ ਦੇ ਵਿੱਚ ਕੀ ਹਾਲਾਤ ਕੀਤੇ ਗਏ, ਗੁੱਜੀਆਂ ਮਾਰੇ। ਜਦੋਂ ਮੈਂ ਸਰ ਆਇਆ ਉਦੋਂ ਨੂੰ ਵਿਚਾਰੇ ਨੂੰ D4 dead ਹੋ ਗਏ ਸੀ।
ਤੁਸੀਂ ਵੇਖ ਸਕਦੇ ਹੋ ਕਿ ਪਰਿਵਾਰਕ ਮੈਂਬਰਾਂ ਦੇ ਨਾਲ ਗੱਲਬਾਤ ਕੀਤੀ ਗਈ ਹੈ। ਫਿਲਹਾਲ ਉਹਨਾਂ ਵੱਲੋਂ ਦੱਸਿਆ ਜਾ ਰਿਹਾ ਕਿ ਜਿਸ ਨਿਹੰਗ ਸਿੰਘ ਦੇ ਵੱਲੋਂ ਇਹਨਾਂ ਦੇ ਬੱਚੇ ਨੂੰ ਆ ਕੇ ਮਾਰਿਆ ਗਿਆ ਹੈ, ਤਾਂ ਉਹ ਪਹਿਲਾਂ ਵੀ ਕਈ ਵਾਰ ਪਿੰਡ ਦੇ ਵਿੱਚ ਲੜ ਚੁੱਕਾ ਹੈ, ਤਾਂ ਬਹੁਤ ਵਾਰ ਝਗੜਾ ਕਰ ਚੁੱਕਾ ਹੈ, ਤਾਂ ਬਦਮਾਸ਼ ਆਪਣੇ ਆਪ ਨੂੰ ਆਖਦਾ ਹੈ। ਤਾਂ ਤੁਸੀਂ ਵੇਖ ਸਕਦੇ ਹੋ ਕਿ ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੋਇਆ ਹੈ, ਤਾਂ ਉਹਨਾਂ ਦੇ ਨਾਲ ਵੀ ਜ਼ਰੂਰ ਗੱਲਬਾਤ ਕੀਤੀ ਗਈ ਸੀ। ਤੇ ਕੀ ਕਹਿਣਾ ਚਾਹੁੰਦੇ ਹੋ ਜੀ, ਕੀ ਹੋਇਆ ਤੁਹਾਡੇ ਭਰਾ ਨੂੰ?
ਹਾਏ, ਸਾਡੇ ਵੀਰ ਨੂੰ ਮਾਰਤਾ, ਸਾਡਾ ਵੀਰ ਮੁਕਾਤਾ ਜੇ, ਹੋਰ ਜੀਣਾ ਨਹੀਂ।
ਕੱਲੇ ਨੂੰ ਵੇਖ।
ਹਾਏ, ਉਹਨੂੰ ਕੱਲੇ ਨੂੰ ਵੇਖ ਕੇ ਪੈ ਗਿਆ। ਹਾਏ ਮੇਰਾ ਵੀਰ ਨੂੰ ਕੱਲੇ ਨੂੰ, ਹਾਏ ਮੇਰਾ ਵੀਰ ਬੱਚਿਆਂ ਵਰਗਾ, ਕਿੱਦਾਂ ਮਾਰਨ ਲੱਗੇ ਨੇ, ਤਰਸ ਨਹੀਂ ਖਾਦਾ। ਹਾਏ ਵੀਰਾ ਵੇ, ਵੇ ਮੈਂ ਦੁਨੀਆ ਇਕੱਠੀ ਕਰ ਲੈਂਦਾ, ਵੇ ਦੁਨੀਆ ਇਕੱਠੀ ਕਰ ਲੈਂਦਾ ਮੇਰਾ ਵੀਰ, ਮੇਰਾ ਵੀਰ ਬਚ ਜਾਂਦਾ।
ਉਹਨੂੰ ਸਜ਼ਾ ਚਾਹੀਦੀ ਏਦਾਂ ਹੀ ਕਰ। ਉਹ ਵੀ ਇਸ ਤਰ੍ਹਾਂ ਹੀ ਜਾਵੇ। ਪਾਓ ਕੱਪੜਾ ਪਾ ਦੋ, ਕੀ ਕਰਦੇ ਜੇ?
ਮੇਰਾ ਵੀਰ।
ਤਾਂ ਤੁਸੀਂ ਵੇਖ ਸਕਦੇ ਹੋ ਕਿ ਉਸ ਦੀ ਭੈਣ ਦੇ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਦੇਰ ਰਾਤ ਉਸ ਦੇ ਵੱਲੋਂ ਆ ਕੇ ਇਹ ਘਿਨਾਉਣਾ ਕੰਮ ਕੀਤਾ ਗਿਆ ਹੈ। ਤਾਂ ਕੰਧ ਟੱਪ ਕੇ ਜਿਹੜਾ ਨੌਜਵਾਨ ਆ ਉਹ ਆਉਂਦਾ, ਤਾਂ ਉਸ ਤੋਂ ਬਾਅਦ ਕਈ ਤਰ੍ਹਾਂ ਦੇ ਵਾਰ ਕਰਕੇ ਵਾਰ ਕਰਦਾ ਹੈ, ਜਿਸ ਤੋਂ ਬਾਅਦ ਮਲਕੀਤ ਨਾਮ ਦੇ ਨੌਜਵਾਨ ਦੀ ਮੌਤ ਹੋ ਜਾਂਦੀ ਹੈ। ਤਾਂ ਤੁਸੀਂ ਵੇਖ ਸਕਦੇ ਹੋ ਕਿ ਪੂਰਾ ਪਿੰਡ ਇਸ ਵੇਲੇ ਘਰ ਦੇ ਬਾਹਰ ਇਕੱਠਾ ਹੋਇਆ, ਪੁਲਿਸ ਵੀ ਪਹੁੰਚੀ ਹੋਈ ਹੈ। ਪੁਲਿਸ ਦੇ ਵੱਲੋਂ ਪੂਰੀ ਜਿਹੜੀ ਹੈ ਜਾਂਚ ਉਹ ਕੀਤੀ ਜਾ ਰਹੀ ਹੈ। ਫਿਲਹਾਲ ਜਿਸ ਨੌਜਵਾਨ ਦੇ ਵੱਲੋਂ ਕਤਲ ਕੀਤਾ ਗਿਆ ਤਾਂ ਉਹ ਘਰ ਤੋਂ ਫਰਾਰ ਹੋ ਚੁੱਕਾ ਹੈ। ਤਾਂ ਇਸ ਮਾਮਲੇ ਦੇ ਵਿੱਚ ਅਸੀਂ ਪੁਲਿਸ ਦੇ ਅਧਿਕਾਰੀਆਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ।
ਹਾਂਜੀ ਸਰ, ਜਿਹੜਾ
ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਹੋ, ਕੀ ਹੈ ਜੀ?
ਇਹ ਆਏ ਆ ਮੌਕੇ ਤੇ, ਮਲਕੀਤ ਸਿੰਘ ਆ ਕੋਈ ਛੋਟੀ ਹਾਈਟ ਦਾ, ਜਿਸ ਤਰ੍ਹਾਂ ਬੌਣਾ ਟਾਈਪ ਹੁੰਦੇ ਆ, ਉਦੋਂ ਤੋਂ ਸ਼ਾਇਦ ਪਿੱਛੇ ਨਿਹੰਗ ਦੇ ਬਾਣਾ ਸੇ ਬਾਣੇ 'ਚ ਇੱਕ ਨਿਹੰਗ ਸਿੰਘ ਆ ਸੁਖਦੇਵ, ਉਹਨਾਂ ਨਾਲ ਕਿਤੇ ਨਿੱਕੀਆਂ ਨਿੱਕੀਆਂ ਗੱਲਾਂ ਤੋਂ ਟਕਰਾਅ ਇਹਦੀ ਹੁੰਦੀ ਰਹਿੰਦੀ, ਜਾਂ ਬੌਣਾ ਕਹਿਣ ਤੋਂ ਜਾਂ ਕੋਈ ਗੱਲ ਮੰਨੋ। ਉਹ ਰਾਤੀ ਪਤਾ ਨਹੀਂ, ਜਾਂ ਉਹ ਜੋ ਪਿੰਡ ਵਾਲੇ ਦੱਸਦੇ ਆ ਵੀ ਗੋਲੀ ਗੱਟਾ ਵੀ ਕਿਤੇ ਖਾਂਦਾ ਹੈ, ਉਹਦੇ 'ਚ ਹੋ ਸਕਦਾ ਇਹਨਾਂ ਦੀ ਤੂੰ ਤੂੰ ਮੈਂ ਮੈਂ ਟਕਰਾਰ ਹੋਈ ਹੈ ਤੇ ਉਹਨੇ ਉਹਦਾ ਗੁੱਝੀਆਂ ਸੱਟਾਂ ਮਾਰ ਕੇ ਕੁਛ ਮਾਰ ਦਿੱਤਾ ਉਹਨੂੰ।
ਕੋਠੇ ਤੋਂ ਥੱਲੇ ਸੁੱਟਿਆ ਗਿਆ?
ਇਹ ਜਹਾਂਗੀਰ ਕਲੋਨੀ ਆ।
ਜਹਾਂਗੀਰ ਕਲੋਨੀ।
ਸਰ, ਕੋਠੇ ਤੋਂ ਥੱਲੇ ਸੁੱਟਿਆ ਗਿਆ ਜੀ?
ਨਹੀਂ, ਇਹਦੇ ਬਾਰੇ ਤਸਦੀਕ ਕਰਾਂਗੇ।
ਮ੍ਰਿਤਕ ਸ਼ਾਦੀਸ਼ੁਦਾ ਸੀ ਕਿ?
ਨਹੀਂ, ਅਨਮੈਰਿਡ ਆ, ਛੋਟੀ ਹਾਈਟ ਦਾ ਬੌਣਾ ਟਾਈਪ, ਉਹਦੇ ਉਸੇ ਗੱਲ ਤੋਂ ਉਹਨਾਂ ਦੀ ਕੋਈ ਵਜ੍ਹਾ ਬਣਦੀ।
ਕਿੰਨੀ ਕੁ ਉਮਰ ਹੈ?
ਸਰ, ਅਰੈਸਟ ਕੀਤਾ ਗਿਆ
30 34 ਸਾਲ ਆ। ਨਹੀਂ, ਉਹ ਫਰਾਰ ਆ।
ਤੇ ਹੁਣ ਕੀ ਕਾਰਵਾਈ ਕੀਤੀ ਗਈ?
ਲੱਭ ਲਾਂਗੇ। ਆ ਮੁਕੱਦਮਾ ਦਰਜ ਕਰਾਂਗੇ ਮਰਡਰ ਜੋ ਉਹਨੇ ਕੀਤਾ ਹੈ। ਇਹਨਾਂ ਦੇ ਫਾਦਰ ਸਾਹਿਬ ਦਾ ਬਿਆਨ ਲਿਖ ਰਹੇ ਚਰਨਜੀਤ, ਮਨਜੀਤ।
ਹਾਂਜੀ ਸਰ।
ਫਾਦਰ ਸਾਹਿਬ ਦਾ ਉਹਨਾਂ ਦਾ ਬਿਆਨ ਲਿਖਾਂਗੇ, ਉਹਦੇ ਤੇ ਕਾਰਵਾਈ ਕਰਾਂਗੇ।
ਆਏ ਸੀ ਪੁਲਿਸ ਦੇ ਅਧਿਕਾਰੀ ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਗਈ ਹੈ। ਫਿਲਹਾਲ ਉਹਨਾਂ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਕਿ ਇਸ ਨੌਜਵਾਨ ਦਾ ਪਹਿਲਾਂ ਵੀ ਕਈ ਵਾਰ ਇਸ ਨੌਜਵਾਨ ਦੇ ਨਾਲ ਝਗੜਾ ਹੋ ਚੁੱਕਾ ਹੈ, ਤਾਂ ਪਿੰਡ ਵਾਲਿਆਂ ਦੇ ਵੱਲੋਂ ਰਾਜੀਨਾਮਾ ਕਰਵਾ ਦਿੱਤਾ ਜਾਂਦਾ ਸੀ। ਦੇਰ ਰਾਤ ਜਦੋਂ ਉਹ ਘਰ ਦੇ ਵਿੱਚ ਇਕੱਲਾ ਹੁੰਦਾ ਹੈ ਤਾਂ ਨੌਜਵਾਨ ਕੋਠੋਂ ਥਾਣੀ ਆ ਕੇ ਉਸ ਦੇ ਉੱਪਰ ਕਈ ਤਰ੍ਹਾਂ ਦੇ ਤਿੱਖੇ ਵਾਰ ਕਰਦਾ, ਜਿਸ ਵਿੱਚ ਉਸ ਦੀ ਮੌਤ ਹੋ ਚੁੱਕੀ ਹੈ। ਪੁਲਿਸ ਦੇ ਵੱਲੋਂ ਕਿਹਾ ਜਾ ਰਿਹਾ ਕਿ ਪਰਚਾ ਦਰਜ ਕਰ ਲਿਆ ਗਿਆ ਤਾਂ ਜਲਦ ਹੀ ਇਸ ਦੀ ਗ੍ਰਿਫਤਾਰੀ ਕੀਤੀ ਜਾਏਗੀ। ਹੁਣ ਦੇਖਣਾ ਹੋਵੇਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਪੁਲਿਸ ਕਦੋਂ ਇਸ ਨੌਜਵਾਨ ਨੂੰ ਗ੍ਰਿਫਤਾਰ ਕਰਦੀ ਹੈ। ਜਗਬਾਣੀ ਟੀਵੀ ਦੇ ਲਈ ਸਾਹਿਲ, ਅੰਮ੍ਰਿਤਸਰ। ਦਿਨ ਦਿਹਾੜੇ ਅੰਮ੍ਰਿਤਸਰ ਦੇ ਜਹਾਂਗੀਰ ਪਿੰਡ ਦੇ ਵਿੱਚ ਪਹੁੰਚੇ ਹੋਏ ਹਾਂ, ਜਿੱਥੇ ਕਿ ਦੇਰ ਰਾਤ ਨਿਹੰਗ ਸਿੰਘ ਦੇ ਵੱਲੋਂ ਨੌਜਵਾਨ ਦਾ ਕੋਠੋਂ ਥਾਣੀ ਆ ਕੇ ਕਤਲ ਕਰ ਦਿੱਤਾ ਜਾਂਦਾ। ਤਾਂ ਇਸ ਵੇਲੇ ਅਸੀਂ ਉਹਨਾਂ ਦੇ ਘਰ ਦੀ ਤਸਵੀਰ ਸਾਂਝੀ ਕਰਦੇ ਪਏ ਹਾਂ, ਜਿੱਥੇ ਕਿ ਪੁਲਿਸ ਨੂੰ ਇਤਲਾਹ ਦਿੱਤੀ ਜਾਂਦੀ ਹੈ, ਜਿਸ ਤੋਂ ਬਾਅਦ ਪੁਲਿਸ ਮੁਲਾਜ਼ਮ ਵੀ ਉਸ ਘਰ ਦੇ ਵਿੱਚ ਪਹੁੰਚੇ ਹੋਏ ਨੇ। ਫਿਲਹਾਲ ਪੁਲਿਸ ਦੇ ਵੱਲੋਂ ਪੂਰੀ ਜਾਂਚ ਜਿਹੜੀ ਆ ਉਹ ਕੀਤੀ ਜਾ ਰਹੀ ਹੈ। ਤਾਂ ਦੇਰ ਰਾਤ ਇਹ ਨੌਜਵਾਨ ਘਰ ਦੇ ਵਿੱਚ ਇਕੱਲਾ ਸੀ, ਤਾਂ ਉਸ ਦੇ ਬੈਕ ਸਾਈਡ ਤੇ ਹੀ ਉਸ ਦਾ ਗਵਾਂਢੀ ਦਾ ਘਰ ਹੈ, ਜੋ ਕਿ ਉਸ ਨੂੰ ਦੇਖ ਲੈਂਦਾ ਹੈ ਕਿ ਦੇਰ ਰਾਤ ਉਹ ਇਕੱਲਾ ਕੋਠੇ ਦੇ ਉੱਪਰ ਜੋ ਕਿ ਸੈਰ ਕਰ ਰਿਹਾ, ਤਾਂ ਉਸ ਤੋਂ ਬਾਅਦ ਉਹ ਘਰ ਦੀ ਦੀਵਾਰ ਦੇ